ਸਾਧ ਸੰਗਤ ਜੀ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਜ ਦੇ ਪਾਵਨ ਤੇ ਪਵਿੱਤਰ ਸ਼ਬਦ ਦੇ ਵਿੱਚ ਬੜਾ ਹੀ ਪਾਵਨ ਤੇ ਪਵਿੱਤਰ ਉਪਦੇਸ਼ ਲੈ ਕੇ ਆਏ ਨੇ। ਸਾਧ ਸੰਗਤ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਹਰ ਪ੍ਰਕਾਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਵਹਿਮਾਂ, ਭਰਮਾਂ, ਅਡੰਬਰਾਂ, ਪਖੰਡਾਂ 'ਚ ਫਸੇ ਹੋਏ ਹਾਂ। ਆਪਾਂ ਦਿਨ ਵਾਰ ਦੇ ਵਿੱਚ ਵਿਸ਼ਵਾਸ ਕਰਦੇ ਹਾਂ ਸਾਧ ਸੰਗਤ ਜੀ। ਆਪਾਂ ਤਿਉਹਾਰਾਂ ਦੇ ਵਿੱਚ, ਜਿਵੇਂ ਮਹੀਨਿਆਂ ਦੇ ਵਿੱਚ, ਸਾਲ ਦੇ ਵਿੱਚ ਆਪਾਂ ਵਿਸ਼ਵਾਸ ਕਰਦੇ ਹਾਂ। ਆਪਣੇ ਘਰਾਂ 'ਚ ਸਾਧ ਸੰਗਤ ਜੀ ਵਹਿਮ ਹੈ ਕਿ ਭਾਈ ਆਹ ਦਿਨ ਚੰਗਾ ਹੈ, ਆਹ ਦਿਨ ਮਾੜਾ ਹੈ। ਤੇ ਸਤਿਗੁਰਾਂ ਨੇ ਸਾਧ ਸੰਗਤ ਜੀ ਇਹੀ ਕਿਰਪਾ ਕੀਤੀ ਹੈ ਕਿ ਆਪਾਂ ਨੂੰ ਇਹਨਾਂ ਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਸਤਿਗੁਰ ਜੀ ਸਮਝਾਉਂਦੇ ਨੇ ਸਾਧ ਸੰਗਤ ਜੀ, ਦੂਜੀ ਦੁਰਮਤ ਦੂਰ ਕਰ ਰਖਣਾ ਗੁਰੂ ਸਨੇਹੁ। ਸਾਧ ਸੰਗਤ ਜੀ, ਆਪਾਂ ਗੁਰੂ ਦੇ ਨੇੜੇ ਆਈਏ ਤੇ ਜੋ ਬੁਰੇ ਲੋਕ ਨੇ, ਬੁਰੀ ਸੋਚ ਹੈ, ਉਸ ਤੋਂ ਆਪਾਂ ਦੂਰ ਰਹੀਏ। ਤੇ ਇੱਕ ਗੱਲ ਯਾਦ ਰੱਖਣਾ ਸਾਧ ਸੰਗਤ ਜੀ, ਆਪਾਂ ਬੁਰੇ ਲੋਕਾਂ ਤੋਂ ਦੂਰ ਰਹਿਣਾ ਆ, ਪਰ ਉਹਨਾਂ ਨਾਲ ਨਫ਼ਰਤ ਨਹੀਂ ਜੇ ਕਰਨੀ। ਜੋ ਬੁਰੇ ਲੋਕ ਨੇ ਸਾਧ ਸੰਗਤ ਜੀ, ਜਦੋਂ ਤੱਕ ਆਪਾਂ ਉਹਨਾਂ ਦਾ ਮਨ ਨਹੀਂ ਬਦਲਦੇ, ਆਪਾਂ ਉਦੋਂ ਤੱਕ ਉਹ ਜੋ ਬੁਰੇ ਲੋਕ ਨੇ ਚੰਗੇ ਪਾਸੇ ਨਹੀਂ ਆਉਂਦੇ। ਕਿਉਂਕਿ ਸਾਧ ਸੰਗਤ ਜੀ, ਨਫ਼ਰਤ ਕਰਨ ਨਾਲ ਸਮੱਸਿਆ ਦਾ ਹੱਲ ਨਹੀਂ ਜੀ ਹੁੰਦਾ। ਆਪਾਂ ਨੂੰ ਉਹਨਾਂ ਦਾ ਮਨ ਬਦਲਣਾ ਪਵੇਗਾ। ਤਾਂਹੀਓ ਸਤਿਗੁਰੂ ਜੀ ਸਮਝਾਉਂਦੇ ਨੇ, ਦੂਜੀ ਦੁਰਮਤ ਦੂਰ ਕਰ ਰਖਣਾ ਗੁਰੂ ਸਨੇਹੁ। ਕਿ ਜੋ ਸਾਡੇ ਅੰਦਰ ਸਾਧ ਸੰਗਤ ਜੀ ਇੱਕ ਗੁਰਮੁਖ ਹੁੰਦਾ, ਇੱਕ ਮਨਮੁਖ ਹੁੰਦਾ। ਇੱਕ ਗੁਰਮਤ ਹੈ, ਇੱਕ ਦੁਰਮਤ ਹੈ। ਭਾਈ ਜੋ ਗੁਰੂ ਦੇ ਵਚਨ ਮੰਨਦਾ ਆ ਸਾਧ ਸੰਗਤ ਜੀ, ਉਹਦੇ ਅੰਦਰ ਗੁਰਮਤ ਹੈ। ਜੋ ਗੁਰੂ ਦੀ ਵਿਚਾਰਧਾਰਾ ਦੇ ਸਾਧ ਸੰਗਤ ਜੀ ਉਲਟ ਚੱਲਦਾ ਹੈ, ਉਹ ਦੁਰਮਤ ਦੇ ਵਿੱਚ। ਦੁਰਮਤ ਦਾ ਭਾਵ ਸਾਧ ਸੰਗਤ ਜੀ ਜੋ ਬੁਰੇ ਕਰਮ ਕਰਦਾ ਹੈ। ਦੁਰਮਤ ਦਾ ਭਾਵ ਸਾਧ ਸੰਗਤ ਜੀ ਜਿਹਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਬਹੁਤ ਜ਼ਿਆਦਾ ਹਾਵੀ ਹੈ। ਨਾ ਤਾਂ ਉਹਨੂੰ ਗੁਰੂ ਦਾ ਪਤਾ ਹੈ, ਨਾ ਗੁਰੂ ਦੇ ਰਸਤੇ ਦਾ ਪਤਾ ਹੈ। ਸਾਧ ਸੰਗਤ ਜੀ, ਨਾ ਉਹ ਗੁਰੂ ਦੀ ਗੱਲ ਮੰਨਦਾ ਹੈ, ਨਾ ਕਿਸੇ ਧਾਰਮਿਕ ਗ੍ਰੰਥ ਦੀ ਗੱਲ ਮੰਨਦਾ ਹੈ। ਉਹ ਸਿਰਫ ਆਪਣੇ ਮਨ ਦੀ ਗੱਲ ਮੰਨ ਰਿਹਾ ਸਾਧ ਸੰਗਤ ਜੀ। ਐਸੇ ਕਰਕੇ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਣਾ ਕਰਦੇ ਨੇ ਕਿ ਬੇਟਾ ਗੁਰੂ ਵਾਲਾ ਬਣ, ਗੁਰੂ ਦੇ ਵਚਨ ਮੰਨ, ਗੁਰੂ ਦੀ ਸੋਚ ਰੱਖ। ਤੇ ਸਾਧ ਸੰਗਤ ਜੀ, ਗੁਰੂ ਕਿਸੇ ਦਾ ਨੁਕਸਾਨ ਨਹੀਂ ਜੀ ਕਰਦਾ। ਗੁਰੂ ਉਹ ਹੈ ਜਿਹਨੇ ਆਪਣੇ ਅੰਦਰੋਂ ਸੱਚ ਦੀ ਪ੍ਰਾਪਤੀ ਕੀਤੀ ਹੋਵੇ। ਗੁਰੂ ਉਹ ਹੈ ਸਾਧ ਸੰਗਤ ਜੀ ਜਿਹਨੇ ਆਪਣੇ ਅੰਦਰੋਂ ਬ੍ਰਹਮ ਗਿਆਨ ਖੋਜ ਲਿਆ ਹੋਵੇ। ਤੇ ਗੁਰੂ ਉਹ ਹੈ ਭਾਈ ਜਿਹਨੇ ਸਾਧ ਸੰਗਤ ਜੀ ਜੋ ਪ੍ਰਮਾਤਮਾ ਦੇ ਵਿੱਚ ਪ੍ਰਮਾਤਮਾ ਹੋ ਗਿਆ ਹੋਵੇ, ਜੋਤ ਦੇ ਵਿੱਚ ਜੋਤ ਮਿਲ ਗਈ ਹੋਵੇ। ਤੇ ਉਹ ਸਭ ਦਾ ਹੀ ਭਲਾ ਸੋਚਦਾ ਹੈ, ਕਿਸੇ ਦਾ ਬੁਰਾ ਨਹੀਂ ਜੇ ਸੋਚਦਾ। ਦੂਜੀ ਦੁਰਮਤ ਦੂਰ ਕਰ ਰਖਣਾ ਗੁਰੂ ਸਨੇਹੁ, ਸਫਲ ਕਰਮ ਤਬ ਹੋਣਗੇ ਗਤ ਪਾਵੈ ਇਹ ਦੇਹੁ। ਸਾਧ ਸੰਗਤ ਜੀ, ਜੇ ਆਪਾਂ ਗੁਰੂ ਦੀ ਗੱਲ ਮੰਨਾਂਗੇ, ਗੁਰੂ ਦੇ ਨਾਲ ਸਾਂਝ ਰੱਖਾਂਗੇ, ਤਾਂ ਸਾਧ ਸੰਗਤ ਜੀ ਸਾਡੇ ਜੋ ਕਰਮ ਸਫਲ ਹੋਣਗੇ।
ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ। ਸਾਧ ਸੰਗਤ ਜੀ, ਬਾਰ-ਬਾਰ ਮਿਲਣ ਵਾਲਾ ਨਹੀਂ ਹੈ ਜੀਵਨ। ਐਸੇ ਕਰਕੇ ਯਾਦ ਰੱਖਣਾ ਕਿ ਭਾਈ ਆਪਾਂ ਗੁਰੂ ਵਾਲੇ ਬਣ ਕੇ ਗੁਰੂ ਦੀ ਵਚਨ ਮੰਨਨੇ ਨੇ, ਸਾਧ ਸੰਗਤ ਜੀ, ਸਾਡੇ ਸਾਰੇ ਜੋ ਕਰਮ ਨੇ ਉਹ ਸਫਲ ਹੋ ਜਾਣਗੇ। ਬਹੁਤੀ ਵਾਰ ਆਪਾਂ ਸੋਚਦੇ ਹਾਂ ਕਿ ਭਾਈ ਮੈਂ ਮਿਹਨਤ ਤਾਂ ਬਹੁਤ ਕਰਦਾ ਪਰ ਅੱਗੇ ਨਹੀਂ ਵਧ ਪਾ ਰਿਹਾ। ਅਸੀਂ ਕਾਰਜ ਤਾਂ ਬੜੇ ਕਰਦੇ ਹਾਂ ਪਰ ਸਫਲ ਨਹੀਂ ਹੋ ਪਾਉਂਦੇ। ਤੇ ਅੱਜ ਸਤਿਗੁਰਾਂ ਨੇ ਬੜੇ ਸੋਹਣੇ ਤਰੀਕੇ ਨਾਲ ਸਮਝਾਇਆ ਹੈ, ਦੂਜੀ ਦੁਰਮਤ ਦੂਰ ਕਰ। ਇੱਕ ਤਾਂ ਸਾਧ ਸੰਗਤ ਜੀ ਮਨ ਦੇ ਵਿੱਚੋਂ ਨਾ ਇਹ ਜੋ ਨਿੰਦਾ ਹੈ, ਚੁਗਲੀ ਹੈ, ਈਰਖਾ ਹੈ, ਇੱਕ ਦੂਜੇ ਦੇ ਪ੍ਰਤੀ ਜੋ ਲਾਗ ਡਾਟ ਹੈ, ਬੜੀ ਈਰਖਾ ਕਰਦੇ ਸਾਧ ਸੰਗਤ ਜੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨੂੰ ਕੱਢਣਾ ਪਵੇਗਾ। ਸਾਧ ਸੰਗਤ ਜੀ, ਸਾਡੇ ਮਨ 'ਚ ਈਰਖਾ ਹੈ ਤੇ ਫਿਰ ਆਪਾਂ ਸੋਚਦੇ ਕਿ ਭਾਈ ਮੈਂ ਇੰਨੀ ਸੇਵਾ ਕਰ ਰਿਹਾ ਹਾਂ, ਇੰਨਾ ਮੈਂ ਦਾਨ ਪੁੰਨ ਕਰਦਾ, ਨਾਮ ਜਪਦਾ, ਸਾਧ ਸੰਗਤ ਜੀ ਮੈਂ ਸਫਲ ਕਿਉਂ ਨਹੀਂ ਹੋ ਪਾ ਰਿਹਾ? ਸਮਾਂ ਜ਼ਰੂਰ ਲੱਗੇਗਾ, ਪਰ ਜੇ ਆਪਾਂ ਰੋਜ਼ ਗੁਰਬਾਣੀ ਪੜ੍ਹਦੇ ਹਾਂ, ਨਾਮ ਸ਼ਬਦ ਜਪਦੇ ਹਾਂ, ਹੌਲੀ ਹੌਲੀ ਅਸਰ ਹੋਏਗਾ। ਇਹ ਨਹੀਂ ਹੈ ਕਿ ਭਾਈ ਇੱਕੋ ਦਮ ਸਾਡਾ ਮਨ ਬਦਲ ਜਾਵੇਗਾ। ਦੂਜੀ ਦੁਰਮਤ ਦੂਰ ਕਰ, ਰਖਣਾ ਗੁਰੂ ਸਿਨੇਹੁ, ਸਫਲ ਕਰਮ ਤਬ ਹੋਣਗੇ, ਗਤ ਪਾਵੈ ਇਹ ਦਿਓ। ਤੇ ਸਾਧ ਸੰਗਤ ਜੀ, ਜੋ ਸਰੀਰ ਲੈ ਕੇ ਆਏ ਨਾ, ਇਹਦਾ ਜੋ ਹੈ ਆਉਣਾ ਸਫਲ ਹੋ ਜਾਵੇਗਾ। ਇਸ ਦੇਹੀ ਕੋ ਸਿਮਰੈ ਦੇਵ, ਇਹ ਇੰਨਾ ਪਵਿੱਤਰ ਸਰੀਰ ਹੈ, ਵੱਡੇ ਦੇਵੀ ਦੇਵਤਾ ਵੀ ਤਰਸਦੇ ਨੇ। ਦੁਰਲਭ ਮਾਨਸ ਜਨਮ ਦੁਲੰਭ ਹੈ, ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬਿਬੇਕੈ। ਗੁਰੂ ਰਵਿਦਾਸ ਮਹਾਰਾਜ ਜੀ ਦੇ ਵਚਨ ਨੇ ਕਿ ਬੇਟਾ ਸਰੀਰ ਬਾਰ-ਬਾਰ ਨਹੀਂ ਮਿਲਦਾ। ਸਾਧ ਸੰਗਤ ਜੀ, ਜੋ ਦਿਮਾਗ, ਜੋ ਚੇਤਨਤਾ ਸਾਡੇ ਕੋਲ ਹੈ, ਉਹ ਦੂਸਰੇ ਜਾਨਵਰਾਂ ਕੋਲ, ਪੰਛੀਆਂ ਕੋਲ ਨਹੀਂ ਹੈ। ਤਾਈਓ ਸਤਿਗੁਰਾਂ ਨੇ ਸਾਨੂੰ ਅਵਤਾਰ ਦੱਸਿਆ ਹੈ। ਅੱਗੇ ਸਤਿਗੁਰੂ ਜੀ ਸਮਝਾਣਾ ਕਰਦੇ ਨੇ, ਦੂਜੀ ਦੁਰਮਤ ਦੂਰ ਕਰ, ਦਇਆ ਧਰਮ ਕਿਰਪਾਲ। ਸਾਧ ਸੰਗਤ ਜੀ, ਦੁਰਮਤ ਆਪਾਂ ਦੂਰ ਕਰਨੀ ਹੈ। ਆਪਣੇ ਅੰਦਰ ਜੋ ਹੈ ਦਇਆ ਤੇ ਜੋ ਮਾਨਵਤਾ ਦੀ ਸੇਵਾ ਦਾ ਧਰਮ ਹੈ, ਉਹ ਅੰਦਰ ਲੈ ਕੇ ਆਣਾ ਹੈ। ਤੇ ਜਿਹਦੇ ਅੰਦਰ ਦਇਆ ਭਾਵਨਾ ਨਹੀਂ ਹੈ ਸਾਧ ਸੰਗਤ ਜੀ, ਫਿਰ ਨਿਰੇ ਗ੍ਰੰਥ ਪੜ੍ਹਨ ਦਾ ਵੀ ਕੋਈ ਫਾਇਦਾ ਨਹੀਂ। ਸਤਿਗੁਰੂ ਰਵਿਦਾਸ ਮਹਾਰਾਜ ਜੀ ਸਮਝਾਉਂਦੇ ਨੇ, ਸਾਧੋ ਕਾ ਸ਼ਾਸਤਰਨ ਸੁਨ ਕੀਨੋ, ਅਨ ਭਾਵਨੀ ਭਗਤ ਨ ਸਾਧੀ, ਭੁੱਖੇ ਅੰਨ ਨਾ ਦੀਨੋ। ਕਿ ਬੇਟਾ ਤੇਰਾ ਸਾਰੇ ਸਾਰੇ ਦਿਨ ਗ੍ਰੰਥਾਂ ਨੂੰ ਪੜ੍ਹਨ ਦਾ ਕੀ ਫਾਇਦਾ ਜੇ ਦਿਲ ਦੇ ਵਿੱਚ ਦਇਆ ਭਾਵਨਾ ਨਹੀਂ ਹੈ, ਜੇ ਕਿਸੇ ਦੇ ਪ੍ਰਤੀ ਹਮਦਰਦੀ ਨਹੀਂ ਹੈ। ਇਹ ਸਾਧ ਸੰਗਤ ਜੀ, ਗ੍ਰੰਥ ਪੜ੍ਹਨ ਦੇ ਨਾਲ, ਗੁਰੂ ਬਣਾਉਣ ਦੇ ਨਾਲ, ਨਾਮ ਸ਼ਬਦ ਜਪਣ ਦੇ ਨਾਲ ਮਾਨਵਤਾ ਦੇ ਪ੍ਰਤੀ ਪਿਆਰ ਪੈਦਾ ਹੁੰਦਾ ਹੈ। ਤੇ ਗੁਰਬਾਣੀ ਦਾ ਫਰਮਾਨ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਧ ਸੰਗਤ ਜੀ, ਪੂਰੀ ਦੀ ਪੂਰੀ ਜੋ ਭਗਤੀ ਹੈ ਉਹ ਪ੍ਰੇਮਾ ਭਗਤੀ ਤੇ ਟਿਕੀ ਹੋਈ ਹੈ। ਜੇ ਸਾਡੇ ਅੰਦਰ ਪਿਆਰ ਹੈ ਤਾਂ ਸਾਧ ਸੰਗਤ ਜੀ ਅਸੀਂ ਮਾਲਿਕ ਨੂੰ ਪਾ ਲਵਾਂਗੇ, ਤੇ ਜੇ ਸਾਡੇ ਅੰਦਰ ਪਿਆਰ ਨਹੀਂ ਹੈ ਤਾਂ ਮਾਲਿਕ ਭਾਈ ਉਹ ਮਿਲਣ ਵਾਲਾ ਨਹੀਂ। ਦੂਜੀ ਦੁਰਮਤ ਦੂਰ ਕਰਕੇ ਬੇਟਾ ਜੋ ਬੁਰੀ ਸੋਚ ਹੈ ਨਾ, ਉਹਨੂੰ ਸਾਧ ਸੰਗਤ ਜੀ ਬੁਰੀ ਸੋਚ ਨੂੰ ਆਪਾਂ ਮਨ ਚੋਂ ਕੱਢ ਦੇਣਾ।
ਸਾਡੇ ਅੰਦਰ ਜੋ ਲਾਲਚ ਹੈ, ਈਰਖਾ ਹੈ, ਨਿੰਦਾ ਹੈ, ਚੁਗਲੀ ਹੈ, ਆਪਾਂ ਦੂਜਿਆਂ ਬਾਰੇ ਜੋ ਬੁਰਾ ਸੋਚਦੇ ਹਾਂ ਬੰਦ ਕਰ ਦੇਣਾ ਹੈ। ਸਤਿਗੁਰਾਂ ਦਾ ਫਰਮਾਨ ਹੈ ਨਾ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਕਿ ਬੇਟਾ ਤੂੰ ਸਭ ਦਾ ਭਲਾ ਮੰਗਿਆ ਕਰ, ਕਿਸੇ ਬਾਰੇ ਬੁਰਾ ਨਾ ਸੋਚ। ਤੇ ਸਤਿਗੁਰ ਜੀ ਫਰਮਾਉਂਦੇ, ਭਾਈ ਮੈਂ ਤੇਰਾ ਬੁਰਾ ਮੈਂ ਨਹੀਂ ਜੀ ਹੋਣ ਦੇਵਾਂਗਾ। ਦੂਜੀ ਦੁਰਮਤ ਦੂਰ ਕਰ ਦਇਆ ਧਰਮ ਕਿਰਪਾਲ, ਸਤ ਸਹਿ ਕਰ ਗੋਸ਼ਟੀ ਹਿਰਦੈ ਬਸੈ ਗੋਪਾਲ। ਸਤ ਸੰਗਤ ਜੀ, ਸਤ ਸੇ ਕਰ ਗੋਸ਼ਟੀ, ਆਪਾਂ ਸੱਚ ਦੀ ਗੋਸ਼ਟੀ ਕਰਨੀ ਹੈ। ਤੇ ਸੱਚ ਕਿਹਦੇ ਕੋਲ ਹੈ? ਸਤ ਸੰਗਤ ਜੀ, ਸਾਧੂ ਸੰਤਾਂ ਕੋਲ ਹੈ। ਸੰਤ ਚ ਸੰਗਤ ਸੰਤ ਕਥਾਰਸ, ਸੰਤ ਪ੍ਰੇਮ ਮਾਝੇ ਦੀਜੇ ਦੇਵਾ ਦੇਵ। ਤਾਈਓ ਸਤਿਗੁਰੂ ਰਵਿਦਾਸ ਮਹਾਰਾਜ ਜੀ ਮੰਗਣ ਦੀ ਜਾਂਚ ਦੱਸ ਰਹੇ ਨੇ ਕਿ ਬੇਟਾ ਪਰਮਾਤਮਾ ਕੋਲੋਂ ਮੰਗਣਾ ਆ ਤਾਂ ਸੰਤਾਂ ਦੀ ਸੰਗਤ ਮੰਗੀ। ਸਤ ਸੰਗਤ ਜੀ, ਸੰਤ ਸਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਗੇ। ਸੱਚੇ ਸੰਤਾਂ ਦੀ ਗੱਲ ਹੋ ਰਹੀ ਹੈ, ਕਿਉਂਕਿ ਇਸ ਸੰਸਾਰ 'ਚ ਝੂਠੇ ਸੰਤ ਵੀ ਬੜੇ ਨੇ, ਦਿਖਾਵੇ ਵਾਲੇ ਵੀ ਬਹੁਤ ਨੇ। ਸਤ ਸੰਗਤ ਜੀ, ਜੋ ਸੱਚਾ ਸਾਧੂ ਹੈ, ਸੰਤ ਹੈ, ਉਹ ਸਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੇਗਾ। ਸੱਚਾ ਸੰਤ ਸਾਡੇ ਬੱਚਿਆਂ ਨੂੰ ਕਹੇਗਾ, ਮਾਧੋ ਅਵਿਦਿਆ ਹਿਤ ਕੀਨ, ਕਿ ਬੇਟਾ ਪੜ੍ਹਿਆ ਕਰ, ਸਕੂਲ ਜਾਇਆ ਕਰ, ਕਾਲਜ ਜਾਇਆ ਕਰ, ਮਨ ਲਾ ਕੇ ਪੜ੍ਹ। ਸੱਚਾ ਸਾਧੂ ਸਾਡੇ ਬੱਚਿਆਂ ਨੂੰ ਸਿਖਾਏਗਾ ਨੇਕ ਕਮਾਈ ਜੋ ਕਰੇ, ਜਿਵੇਂ ਗੁਰੂ ਰਵਿਦਾਸ ਮਹਾਰਾਜ ਜੀ ਸਿਖਾ ਰਹੇ ਨੇ। ਮਾਧੋ ਅਵਿਦਿਆ ਹਿਤ ਕੀਨ, ਨੇਕ ਕਮਾਈ ਜੋ ਕਰੇ, ਕਿ ਬੇਟਾ ਇਮਾਨਦਾਰੀ ਨਾਲ ਪੈਸਾ ਕਮਾ। ਸੱਚਾ ਸਾਧੂ ਸਤ ਸੰਗਤ ਜੀ ਸਾਡੇ ਬੱਚੇ ਨੂੰ ਸੇਵਾ ਕਰਨੀ ਸਿਖਾਏਗਾ, ਫਿਰ ਚਾਹੇ ਉਹ ਮਾਤਾ ਪਿਤਾ ਦੀ ਹੋਵੇ, ਚਾਹੇ ਮਾਨਵਤਾ ਦੀ ਹੋਵੇ। ਰਵਿਦਾਸ ਪੀਆ ਹੈ ਬਸਰਿਓ ਮਾਨਵ ਪ੍ਰੇਮ ਹੈ। ਤੇ ਸਤ ਸੰਗਤ ਜੀ, ਸੱਚੇ ਸੰਤਾਂ ਦੇ ਨਾਲ ਆਪਾਂ ਗਿਆਨ ਗੋਸ਼ਟੀ ਕਰਨੀ ਹੈ। ਮਨ ਦੇ ਵਿੱਚ ਕੋਈ ਸਵਾਲ ਹੈ ਭਾਈ ਪੁੱਛ ਲਈਏ, ਮਨ 'ਚ ਕੋਈ ਸ਼ੰਕਾ ਹੈ ਉਹ ਸਾਧੂਆਂ ਤੋਂ ਪੁੱਛ ਲਈਏ। ਆਪਾਂ ਸੇਵਾ ਕਰਨੀ ਹੈ, ਗੁਰਬਾਣੀ ਪੜ੍ਹਨੀ ਹੈ, ਸਾਧੂ ਸੰਤਾਂ ਦਾ ਸੰਗ ਲੈਣਾ, ਸਤ ਸੰਗਤ ਜੀ ਸਾਡਾ ਜੋ ਜੀਵਨ ਹੈ ਉਹ ਸਫਲ ਹੋ ਜਾਵੇਗਾ। ਕਿਉਂਕਿ ਜੋ ਸੱਚਾ ਸਾਧੂ ਹੈ ਸਤ ਸੰਗਤ ਜੀ ਆਪਣੇ ਲਈ ਤਾਂ ਜਿੰਦਾ ਹੀ ਨਹੀਂ ਹੈ, ਉਹ ਜੀਵਨ ਆਪਣੇ ਲਈ ਨਹੀਂ ਜੇ ਜੀ ਰਿਹਾ, ਉਹ ਜਿੰਦਾ ਸਤ ਸੰਗਤ ਜੀ ਮਾਨਵਤਾ ਲਈ। ਕਿਸੇ ਵੀ ਗੁਰੂ ਨੂੰ ਦੇਖ ਲਓ, ਕਿਸੇ ਵੀ ਗੁਰੂ ਦਾ ਇਤਿਹਾਸ ਪੜ੍ਹੋਗੇ ਸਤ ਸੰਗਤ ਜੀ ਇੱਕ ਗੱਲ ਸਮਝ ਆਵੇਗੀ ਕਿ ਭਾਈ ਗੁਰੂ ਆਪਣੇ ਲਈ ਨਹੀਂ ਆਏ। ਤੇ ਜੇ ਕੋਈ ਆਮ ਇਨਸਾਨ ਸੰਤ ਬਣ ਜਾਵੇ, ਉਹ ਵੀ ਸਤ ਸੰਗਤ ਜੀ ਆਪਣੇ ਲਈ ਜੀਣਾ ਛੱਡ ਦਿੰਦਾ, ਮਾਨਵਤਾ ਦਾ ਭਲਾ ਕਰਨ ਲਈ ਤੁਰ ਪੈਂਦਾ। ਚਾਹੇ ਫਿਰ ਉਹ ਘਰ ਬੈਠਾ ਭਲਾ ਕਰੇ, ਫਿਰ ਚਾਹੇ ਪੂਰੀ ਦੁਨੀਆ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਵਾਂਗੂ ਸਤ ਸੰਗਤ ਜੀ ਸੱਚ ਦਾ ਪ੍ਰਚਾਰ ਕਰੇ। ਕੋ ਬਣਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ। ਸਤ ਸੰਗਤ ਜੀ, ਸੰਤ ਮਿਲੈ ਕੁਛ ਸੁਣੀਐ ਕਹੀਏ। ਇਹ ਸਤਿਗੁਰ ਰਵਿਦਾਸ ਮਹਾਰਾਜ ਜੀ ਵੀ ਇਹੀ ਫਰਮਾਉਂਦੇ ਨੇ, ਬੋਲਤ ਬੋਲਤ ਬੜੇ ਬਿਆਦੀ ਬੋਲ ਅਬੋਲੇ ਜਾਈ। ਸਤ ਸੰਗਤ ਜੀ, ਆਮ ਲੋਕਾਂ ਨਾਲੋਂ ਫਾਲਤੂ ਬੋਲਣ ਨਾਲੋਂ ਜੇ ਕੋਈ ਸੰਤ ਮਿਲੇ ਤਾਂ ਉਹਦੇ ਨਾਲ ਗਿਆਨ ਗੋਸ਼ਟੀ ਕਰਨੀ ਚਾਹੀਦੀ। ਮਨ ਦੇ ਵਿੱਚ ਕੋਈ ਸਵਾਲ ਹੈ, ਸ਼ੰਕਾ ਹੈ, ਭਾਈ ਪੁੱਛ ਲੈਣਾ ਚਾਹੀਦਾ ਹੈ ਕਿ ਗੁਰੂ ਜੀ ਮੇਰੀ ਆਹ ਮਨ ਦੇ ਵਿੱਚ ਸ਼ੰਕਾ ਹੈ। ਤੇ ਜਦੋਂ ਆਪਾਂ ਗੁਰੂਆਂ ਨਾਲ ਗੱਲਾਂ ਕਰਾਂਗੇ, ਸੰਤਾਂ ਨਾਲ ਗੱਲਾਂ ਕਰਾਂਗੇ, ਸਤ ਸੰਗਤ ਜੀ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲੇਗਾ।
ਤੇ ਭਾਈ ਜਦੋਂ ਵੀ ਕਿਸੇ ਸੰਤ ਮਹਾਂਪੁਰਸ਼ ਨਾਲ ਗੱਲਾਂ ਬਾਤਾਂ ਹੋਣ, ਸਤਸੰਗਤ ਜੀ ਘਰ ਪਰਿਵਾਰ ਦੀਆਂ ਗੱਲਾਂ ਛੱਡ ਕੇ ਅਸੀਂ ਅਧਿਆਤਮਿਕਤਾ ਦੀਆਂ ਗੱਲਾਂ ਕਰੀਏ। ਅਸੀਂ ਜੋ ਰਹੱਸਮਈ ਦੁਨੀਆ ਹੈ ਉਹਦੇ ਬਾਰੇ ਸਤਸੰਗਤ ਜੀ ਚਾਨਣ ਪਾਈਏ। ਜ਼ਿੰਦਗੀ ਨੂੰ ਸਫਲ ਬਣਾਉਣਾ ਕਿਵੇਂ ਹੈ, ਬੱਚਿਆਂ ਨੂੰ ਨਸ਼ਿਆਂ ਤੋਂ ਕਿਵੇਂ ਬਚਾ ਕੇ ਰੱਖੀਏ, ਕਿਵੇਂ ਬੱਚਿਆਂ ਨੂੰ ਅੱਗੇ ਵਧਾਈਏ, ਅਸੀਂ ਅੱਗੇ ਕਿਵੇਂ ਵਧੀਏ, ਇਹ ਸਤਸੰਗਤ ਜੀ ਸੰਤਾਂ ਨੂੰ ਸਭ ਪਤਾ ਹੈ। ਤੇ ਆਪਾਂ ਉਹਨਾਂ ਨਾਲ ਇਸ ਤਰ੍ਹਾਂ ਦੀ ਗੱਲਾਂ ਕਰੀਏ। ਤੇ ਜਦੋਂ ਆਪਾਂ ਜਾਂਦੇ ਨਾ ਸਤਸੰਗਤ ਜੀ, ਆਪਣੀਆਂ ਗੱਲਾਂ ਕੁਝ ਹੋਰ ਹੀ ਹੁੰਦੀਆਂ ਨੇ। ਐਸੇ ਕਰਕੇ ਭਾਈ ਸੰਤ ਮਿਲੈ ਕੁਛ ਸੁਣੀਐ ਕਹੀਐ, ਪਹਿਲਾਂ ਆਪਾਂ ਨੂੰ ਉਹਨਾਂ ਦੇ ਵਚਨ ਸੁਣਨੇ ਚਾਹੀਦੇ ਨੇ, ਫਿਰ ਸਤਸੰਗਤ ਜੀ ਮੁਖੋਂ ਕੁਝ ਗੱਲ ਕਹਿਣੀ ਚਾਹੀਦੀ ਹੈ, ਮਨ 'ਚ ਕੋਈ ਸਵਾਲ ਹੋ ਪੁੱਛ ਲੈਣਾ ਚਾਹੀਦਾ ਹੈ। ਅੱਗੇ ਸਤਿਗੁਰੂ ਜੀ ਫਰਮਾਉਂਦੇ ਨੇ, ਸ਼ੁਭ ਕਰਮਾ ਫਲ ਸ਼ੁਭ ਹੈ, ਕਰਮਾ ਸੰਦਣਾ ਖੇਤ। ਸਤਸੰਗਤ ਜੀ ਜੋ ਚੰਗੇ ਕਰਮ ਕਰੇਗਾ ਉਹਦੀ ਜ਼ਿੰਦਗੀ ਵੀ ਚੰਗੀ ਹੈ, ਉਹਨੂੰ ਇੱਥੇ ਵੀ ਲਾਹਾ ਮਿਲੇਗਾ, ਪ੍ਰਮਾਤਮਾ ਦੇ ਦਰਬਾਰ 'ਚ ਵੀ ਲਾਹਾ ਮਿਲੇਗਾ। ਤੇ ਭਾਈ ਜੋ ਮਾੜੇ ਕਰਮ ਕਰਦਾ ਹੈ ਉਹਦਾ ਨਤੀਜਾ ਮਾੜਾ ਹੀ ਹੁੰਦਾ। ਸਤਸੰਗਤ ਜੀ ਸ਼ੁਭ ਕਰਮਾ ਫਲ ਸ਼ੁਭ ਹੈ, ਕਿ ਭਾਈ ਜੋ ਸ਼ੁਭ ਕਰਮ ਕਰਦੇ ਨੇ, ਅੰਮ੍ਰਿਤ ਵੇਲੇ ਉੱਠਦੇ ਨੇ, ਨਾਮ ਸ਼ਬਦ ਜਪਦੇ ਨੇ, ਗੁਰਬਾਣੀ ਦਾ ਪਾਠ ਕਰਦੇ ਨੇ, ਦਿਨੇ ਸਤਸੰਗਤ ਜੀ ਹੱਥਾਂ ਨਾਲ ਮਿਹਨਤ ਕਰਦੇ ਨੇ, ਮਿਹਨਤ ਦੀ ਰੋਟੀ ਕਮਾਉਂਦੇ ਨੇ, ਕਮਾਈ ਕਰ ਰਹੇ ਨੇ, ਸੰਧਿਆ ਵੇਲੇ ਫਿਰ ਗੁਰੂ ਨਾਲ ਬੈਠਦੇ ਨੇ ਤੇ ਦਿਨੇ ਵੀ ਕਮਾਈ ਕਰਦੇ ਕਰਦੇ ਨਾਮ ਸ਼ਬਦ ਜਪ ਰਹੇ ਨੇ। ਸਤਸੰਗਤ ਜੀ ਸਤਿਗੁਰੂ ਜੀ ਫਰਮਾਉਂਦੇ ਨੇ ਭਾਈ ਇਹਦਾ ਫਲ ਬੜਾ ਸ਼ੁਭ ਹੋਣਾ ਹੈ। ਕਰਮਾ ਸੰਧਣਾ ਖੇਤ। ਤੇ ਸਤਸੰਗਤ ਜੀ ਜੋ ਬੁਰੇ ਕਰਮ ਨੇ ਨਾ, ਜੋ ਪਾਪ ਹੈ, ਇਹ ਹਮੇਸ਼ਾ ਹਾਰਦਾ ਹੈ। ਅੱਜ ਤੱਕ ਕਦੇ ਨਹੀਂ ਹੋਇਆ ਕਿ ਭਾਈ ਝੂਠ ਹਾਰਿਆ ਹੋਵੇ। ਹਾਂ, ਕੁਝ ਸਮੇਂ ਲਈ ਹੋ ਜਾਂਦਾ ਹੈ। ਜੋ ਝੂਠ ਦੇ ਬੱਦਲ ਨੇ ਨਾ, ਉਹਨਾਂ ਨੂੰ ਐਂ ਲੱਗਦਾ ਕਿ ਭਾਈ ਅਸੀਂ ਸੂਰਜ ਨੂੰ ਢੱਕ ਲਿਆ, ਜੋ ਸੱਚ ਦਾ ਸੂਰਜ ਹੈ। ਅਗਿਆਨਤਾ ਦੇ ਜੋ ਬੱਦਲ ਨੇ ਉਹਨਾਂ ਨੂੰ ਕੁਝ ਸਮੇਂ ਲਈ ਲੱਗਦਾ, ਕੁਝ ਦਿਨਾਂ ਵਾਸਤੇ ਲੱਗਦਾ ਕਿ ਭਾਈ ਅਸੀਂ ਅਸਮਾਨ ਨੂੰ ਢੱਕ ਲਿਆ, ਅਸੀਂ ਸੂਰਜ ਨੂੰ ਢੱਕ ਦਿੱਤਾ ਤੇ ਸੂਰਜ ਅਸੀਂ ਗਾਇਬ ਕਰ ਦਿੱਤਾ। ਪਰ ਜਦੋਂ ਤੇਜ਼ ਹਵਾ ਚੱਲਦੀ ਹੈ ਨਾ ਸਤਸੰਗਤ ਜੀ, ਫਿਰ ਜੋ ਤੇਜ਼ ਹਵਾ ਚੱਲਦੀ ਹੈ ਤੇ ਜਦੋਂ ਬੱਦਲ ਦੂਰ ਜਾਂਦੇ ਨੇ ਫਿਰ ਪ੍ਰਕਾਸ਼ ਆਉਂਦਾ ਭਾਈ। ਤੇ ਇਹ ਸੱਚ ਹੈ, ਅਗਿਆਨਤਾ ਜ਼ਿਆਦਾ ਦਿਨ ਨਹੀਂ ਜੀ ਰਹਿੰਦੀ। ਸਤਿਗੁਰੂ ਜੀ ਫਰਮਾਉਂਦੇ ਨੇ, ਸ਼ੁਭ ਕਰਮਾ ਫਲ ਸ਼ੁਭ ਹੈ, ਕਰਮਾ ਸੰਦਨਾ ਖੇਤ, ਕਿ ਭਾਈ ਝੂਠ ਹਮੇਸ਼ਾ ਹਾਰਦਾ ਹੈ ਤੇ ਸੱਚ ਹਮੇਸ਼ਾ ਜਿੱਤਦਾ ਹੈ। ਪਾਪ ਕਰਮ ਦੇ ਕੀਤਕ ਸਦਾ ਹਾਰਨੇ ਜੀਤ। ਪਰ ਜੇ ਆਪਾਂ ਗਲਤ ਕੰਮ ਕਰਦੇ ਹਾਂ, ਪਾਪ ਕਰਦੇ ਹਾਂ, ਫਿਰ ਸਾਡੀ ਹਾਰ ਹੀ ਹੋਵੇਗੀ, ਕਦੇ ਨਹੀਂ ਜੀ ਜਿੱਤਾਂਗੇ। ਦੂਜੀ ਦੁਰਮਤ ਤਿਆਗ ਕਰ ਲੀਲਾ ਅਜਬ ਪਹਿਚਾਨ, ਕਿ ਬੇਟਾ ਮਨ ਦੇ ਵਿੱਚ ਜਿੰਨੀਆਂ ਵੀ ਦੁਰਭਾਵਨਾ ਨੇ, ਬੁਰੀ ਸੋਚ ਹੈ, ਸਾਰਾ ਦਾ ਤਿਆਗ ਕਰ ਦੇਈਏ। ਲੀਲਾ ਅਜਬ ਪਹਿਚਾਨ, ਤੇ ਭਾਈ ਉਸ ਮਾਲਿਕ ਦੀ ਲੀਲਾ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰ। ਸਤਸੰਗਤ ਜੀ ਉਸ ਮਾਲਿਕ ਨੂੰ ਨਾ ਕਹਿ ਰਵਿਦਾਸ ਅਕਥ ਕਥਾ, ਜਿਹਦੀ ਕਥਾ ਵੀ ਨਹੀਂ ਕਥੀ ਜਾ ਸਕਦੀ, ਉਹਨੂੰ ਸਿਰਫ ਪ੍ਰਮਾਤਮਾ ਦੇ ਪਿਆਰਾਂ ਨੇ ਸਮਝਿਆ। ਤੇ ਜੋ ਸਮਝ ਗਿਆ ਸਤਸੰਗਤ ਜੀ, ਉਹ ਪ੍ਰਮਾਤਮਾ ਬੜਾ ਹੈਰਾਨ ਕਰ ਦੇਣ ਵਾਲਾ।
ਜਦੋਂ ਸਾਧ ਸੰਗਤ ਜੀ ਕਈ ਵਾਰੀ ਸਤਿਗੁਰੂ ਜੀ ਜਿਵੇਂ ਗੁਰਬਾਣੀ 'ਚ ਫਰਮਾਉਂਦੇ ਨੇ ਸਤਿਗੁਰੂ ਨਾਮਦੇਵ ਮਹਾਰਾਜ ਜੀ, ਕਬਹੂ ਖੀਰ ਖਾਂਡ ਕਿਉ ਨਾ ਭਾਵੈ, ਕਬਹੂ ਕਰ ਕਰ ਟੂਕ ਮੰਗਾਵੈ। ਸਾਧ ਸੰਗਤ ਜੀ, ਕਦੇ ਤਾਂ ਇੰਨੇ ਪੈਸੇ ਆ ਜਾਂਦੇ ਨੇ ਕਿ ਭਾਈ ਆਪਾਂ ਰਾਜਾ ਵਰਗੇ ਹੋ ਜਾਂਦੇ ਹਾਂ। ਕਈ ਵਾਰੀ ਸਾਧ ਸੰਗਤ ਜੀ ਇੰਨੀ ਗਰੀਬੀ ਆ ਜਾਂਦੀ ਹੈ ਕਿ ਭਾਈ ਉਧਾਰ ਮੰਗ ਮੰਗ ਕੇ ਗੁਜ਼ਾਰਾ ਕਰਨਾ ਪੈਂਦਾ। ਇਹ ਸਤਿਗੁਰੂ ਜੀ ਅੱਜ ਦੇ ਸ਼ਬਦ 'ਚ ਸਮਝਾ ਰਹੇ ਨੇ। ਦੂਜੀ ਦੁਰਮਤ ਤਿਆਗ ਕਰ ਲੀਲਾ ਅਜਬ ਪਹਿਚਾਨ, ਕਿ ਬੇਟਾ ਪ੍ਰਮਾਤਮਾ ਦੀ ਲੀਲਾ ਨੂੰ ਪਹਿਚਾਨ। ਉਹ ਸੁੱਖ ਵੀ ਦੇ ਸਕਦਾ, ਦੁੱਖ ਵੀ ਦੇ ਸਕਦਾ। ਸਾਧ ਸੰਗਤ ਜੀ, ਸੁੱਖ ਦੇ ਵਿੱਚ ਵੀ ਸਾਡੀ ਪ੍ਰੀਖਿਆ ਹੁੰਦੀ ਹੈ ਤੇ ਸਭ ਤੋਂ ਵੱਡੀਆਂ ਪ੍ਰੀਖਿਆਵਾਂ ਤਾਂ ਦੁੱਖ ਦੇ ਵਿੱਚ ਹੁੰਦੀਆਂ ਨੇ। ਤੇ ਬਹੁਤੇ ਲੋਕ ਨੇ ਭਾਈ ਜਦੋਂ ਸੁੱਖ ਆਉਂਦਾ ਪ੍ਰਮਾਤਮਾ ਨੂੰ ਭੁੱਲ ਜਾਂਦੇ ਨੇ, ਤੇ ਜਦੋਂ ਦੁੱਖ ਆਉਂਦਾ ਪ੍ਰਮਾਤਮਾ ਨੂੰ ਗਾਲਾਂ ਕੱਢਦੇ ਨੇ, ਉਲਾਂਭੇ ਦਿੰਦੇ ਨੇ, ਨਾਸਤਿਕ ਬਣ ਜਾਂਦੇ ਨੇ। ਭਾਈ ਜਦੋਂ ਪ੍ਰਮਾਤਮਾ ਦੁੱਖ ਦਿੰਦਾ, ਸਾਧ ਸੰਗਤ ਜਦੋਂ ਨਾਸਤਿਕ ਬਣ ਜਾਂਦੇ ਨੇ, ਭੁੱਲ ਜਾਂਦੇ ਨੇ। ਸੁੱਖ ਵੇਲੇ ਸਾਧ ਸੰਗਤ ਜੀ ਸਾਨੂੰ ਸ਼ੁਕਰਾਨਾ ਕਰਨਾ ਚਾਹੀਦਾ, ਦੁੱਖ ਵੇਲੇ ਅਰਦਾਸ ਕਰਨੀ ਚਾਹੀਦੀ ਹੈ। ਪਰ ਅੱਜ ਕੱਲ੍ਹ ਦੇ ਜੋ ਲੋਕ ਨੇ ਸੁੱਖ ਵੇਲੇ ਸਾਧ ਸੰਗਤ ਜੀ ਯਾਦ ਨਹੀਂ ਕਰਦੇ, ਦੁੱਖ ਵੇਲੇ ਕੁਛ ਦਿਨ ਯਾਦ ਕਰਦੇ ਨੇ, ਤੇ ਜੇ ਭਾਈ ਦੁੱਖ ਦੂਰ ਨਾ ਹੋਵੇ ਉਹ ਪ੍ਰਮਾਤਮਾ ਨੂੰ ਭੁੱਲ ਜਾਂਦੇ ਨੇ, ਨਾਸਤਿਕ ਬਣ ਜਾਂਦੇ ਨੇ। ਪਰ ਉਹਦੀ ਲੀਲਾ ਨੂੰ ਕੋਈ ਪਹਿਚਾਨਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਸਾਧ ਸੰਗਤ ਜੀ, ਜਿਵੇਂ ਸਮਾਜ ਦੇ ਵਿੱਚ ਹੈ ਨਾ, ਕਿਸੇ ਦੇ ਘਰ ਬੱਚਾ ਨਹੀਂ ਹੈ ਸਾਧ ਸੰਗਤ ਜੀ, ਤੇ ਕਈ ਐਸੇ ਨੇ ਜਿਨ੍ਹਾਂ ਦੇ ਭਾਈ ਤਿੰਨ ਤਿੰਨ ਚਾਰ ਚਾਰ ਬੱਚੇ ਨੇ, ਕਈ ਇੱਕ ਬੱਚੇ ਨੂੰ ਤਰਸਦੇ ਨੇ। ਸਾਧ ਸੰਗਤ ਜੀ, ਕਈਆਂ ਦੇ ਘਰ ਖੁਸ਼ੀਆਂ ਖੁਸ਼ੀਆਂ ਨੇ, ਕਈਆਂ ਦੇ ਘਰ ਦੁੱਖ ਹੀ ਦੁੱਖ ਹੈ। ਕਈ ਐਸੇ ਨੇ ਸਾਧ ਸੰਗਤ ਜੀ ਜਿਨ੍ਹਾਂ ਕੋਲ ਪੈਸਾ ਬਹੁਤ ਹੈ, ਕਈ ਐਸੇ ਨੇ ਕਿ ਭਾਈ ਜਿਨ੍ਹਾਂ ਦਾ ਕਮਰਾ ਹੀ ਇੱਕ ਹੀ ਕਮਰੇ 'ਚ ਸਾਰਾ ਪਰਿਵਾਰ ਰਹਿ ਰਿਹਾ, ਕਈ ਮਹਿਲਾਂ ਵਰਗੇ ਮਕਾਨਾਂ 'ਚ ਰਹਿੰਦੇ ਨੇ। ਕੁਝ ਲੋਕਾਂ ਕੋਲ ਪੈਸਾ ਨਹੀਂ ਹੈ ਕਿ ਭਾਈ ਉਹ ਟ੍ਰੇਨ ਦੇ ਵਿੱਚ ਵੀ ਸਫ਼ਰ ਕਰ ਸਕਣ, ਤੇ ਕਈਆਂ ਕੋਲ ਸਾਧ ਸੰਗਤ ਜੀ ਕਰੋੜਾਂ ਰੁਪਇਆਂ ਦੀ ਗੱਡੀ ਹੈ। ਇਹ ਇਹੀ ਗੁਰਬਾਣੀ ਦਾ ਫਰਮਾਨ ਹੈ ਕਿ ਭਾਈ ਉਹ ਪਰਮ ਪਿਤਾ ਪ੍ਰਮਾਤਮਾ ਦੀ ਜੋ ਬਾਜੀ ਹੈ ਉਹਨੂੰ ਵਿਰਲਾ ਹੀ ਸਮਝਦਾ ਹੈ, ਤੇ ਭਾਈ ਜੋ ਸਮਝ ਲੈਂਦਾ ਉਹ ਜ਼ਿੰਦਗੀ 'ਚ ਕਾਮਯਾਬ ਹੋ ਜਾਂਦਾ। ਤੇ ਬਿਲਕੁਲ ਅੰਤ 'ਚ ਸਤਿਗੁਰੂ ਜੀ ਸਮਝਾ ਰਹੇ ਨੇ, ਕਹੇ ਰਵਿਦਾਸ ਵਿਚਾਰ ਕੈ ਭਗਤ ਭਜਨ ਕਲਿਆਣ। ਐਸੇ ਕਰਕੇ ਬੇਟਾ ਤੂੰ ਪ੍ਰਮਾਤਮਾ ਨੂੰ ਪਹਿਚਾਣ, ਗੁਰੂ ਦੀ ਪਹਿਚਾਣ ਕਰ, ਗੁਰੂ ਦੇ ਦਿਖਾਏ ਨਕਸ਼ੇ ਕਦਮ ਤੇ ਚੱਲ। ਤੇ ਸਾਧ ਸੰਗਤ ਜੀ ਜ਼ਿੰਦਗੀ ਦੇ ਵਿੱਚ ਨਾ ਭਜਨ ਬੰਦਗੀ ਲੈ ਕੇ ਆਈ ਹੈ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਫਿਲਮਾਂ ਵੀ ਹੈ, ਸਾਡੀ ਜ਼ਿੰਦਗੀ 'ਚ ਕਾਰਟੂਨ ਵੀ ਹੈ, ਸਾਡੇ ਬੱਚਿਆਂ ਦੀ ਜ਼ਿੰਦਗੀ 'ਚ ਨਾਟਕ ਵੀ ਹੈ ਸਾਧ ਸੰਗਤ ਜੀ, ਮੇਰੀ ਮਾਤਾਵਾਂ ਭੈਣਾਂ ਦੀ ਜ਼ਿੰਦਗੀ 'ਚ। ਸਾਡੀ ਜ਼ਿੰਦਗੀ ਦੇ ਵਿੱਚ ਮਨ ਨੂੰ ਭੜਕਾਉਣ ਵਾਲੇ ਗਾਣੇ ਵੀ ਨੇ ਸਾਧ ਸੰਗਤ ਜੀ, ਜੋ ਸਾਡੇ ਬੱਚਿਆਂ ਨੂੰ ਲੜਾਈ ਝਗੜੇ ਲਈ, ਨਸ਼ੇ ਲਈ। ਸਾਧ ਸੰਗਤ ਜੀ ਤੁਸੀਂ ਦੇਖਿਆ ਹੋਵੇਗਾ ਨਾ, ਬਹੁਤ ਸਾਰੇ ਗਾਣੇ ਐਸੇ ਨੇ ਜਿਨ੍ਹਾਂ ਦੇ ਵਿੱਚ ਹੰਕਾਰ ਭਰਿਆ ਹੋਇਆ। ਤੇ ਅੱਜ ਮੈਂ ਸਵੇਰੇ ਵੀ ਸਤਸੰਗ 'ਚ ਬੇਨਤੀ ਕੀਤੀ ਸੀ, ਸਾਧ ਸੰਗਤ ਜੀ ਜੋ ਤੁਹਾਡੇ ਬੱਚਿਆਂ ਦੇ ਮਨ ਦੇ ਵਿੱਚ ਜਾਏਗਾ ਨਾ, ਉਹੀ ਬਾਹਰ ਆਏਗਾ।
ਜਿਵੇਂ ਆਪਾਂ ਕੰਪਿਊਟਰ ਤੇ ਮੋਬਾਈਲ ਦੇ ਵਿੱਚ ਜੋ ਪਾਵਾਂਗੇ ਉਹੀ ਦਿਖੇਗਾ। ਇੰਟਰਨੈਟ ਦੇ ਉੱਪਰ ਸਾਧ ਸੰਗਤ ਜੀ ਜੋ ਲੋਕਾਂ ਨੇ ਫੋਟੋਆਂ ਪਾਈਆਂ ਨੇ, ਵੀਡੀਓ ਪਾਈ ਹੈ, ਇਨਫੋਰਮੇਸ਼ਨ ਪਾਈ ਹੈ ਅਲੱਗ-ਅਲੱਗ ਤਰ੍ਹਾਂ ਦੀ ਵੈਬਸਾਈਟ ਤੇ, ਜੋ ਇਨਪੁਟ ਹੈ ਉਹੀ ਆਊਟਪੁੱਟ ਹੈ। ਕਹਿਣ ਦਾ ਭਾਵ ਜੋ ਆਪਾਂ ਵਿੱਚ ਪਾ ਰਹੇ ਹਾਂ ਨਾ ਸਾਧ ਸੰਗਤ ਜੀ, ਇੰਟਰਨੈਟ ਤੇ ਅਪਲੋਡ ਕਰ ਰਹੇ ਹਾਂ, ਉਹੀ ਲੋਕਾਂ ਨੂੰ ਦਿਖਾਈ ਦੇਗਾ। ਤੇ ਸਾਡਾ ਸਰੀਰ ਵੀ ਐਸੇ ਤਰ੍ਹਾਂ ਕੰਮ ਕਰਦਾ, ਜੋ ਸਰੀਰ ਦੇ ਅੰਦਰ ਜਾਏਗਾ ਸਾਧ ਸੰਗਤ ਜੀ ਉਹ ਬਾਹਰ ਆਏਗਾ। ਤੇ ਜੋ ਮਨ ਦੇ ਵਿੱਚ ਬੱਚਿਆਂ ਦੇ ਜਾ ਰਿਹਾ ਆ ਭਾਈ, ਉਹਨੇ ਇੱਕ ਦਿਨ ਸਰੀਰ ਨੂੰ ਵੀ ਉਸੇ ਤਰ੍ਹਾਂ ਹੀ ਕਰਨਾ, ਕਿਉਂਕਿ ਸਾਡਾ ਜੋ ਸਰੀਰ ਆ ਮਨ ਦੇ ਕੰਟਰੋਲ ਦੇ ਵਿੱਚ ਹੈ। ਮਨ ਕਹਿੰਦਾ ਤੂੰ ਚੋਰੀ ਕਰੇ, ਚੋਰੀ ਕਰ ਦਿੰਦਾ। ਮਨ ਕਹਿੰਦਾ ਸਵੇਰੇ ਜਲਦੀ ਉੱਠੇ, ਜਲਦੀ ਉੱਠਦਾ। ਮਨ ਕਹਿੰਦਾ ਭਜਨ ਬੰਦਗੀ ਕਰੇ, ਕਰਦਾ। ਮਨ ਕਹਿੰਦਾ ਭਾਈ ਉਹਦੇ ਨਾਲ ਲੜਾਈ ਕਰੇ, ਲੜਨ ਲੱਗ ਜਾਂਦਾ। ਮਨ ਕਹਿੰਦਾ ਭਾਈ ਝੂਠ ਮਾਰੇ, ਝੂਠ ਬੋਲਦਾ। ਤੇ ਮਨ ਹੀ ਹੈ ਜਿਹੜਾ ਸਾਡੇ ਬੱਚਿਆਂ ਨੂੰ ਨਸ਼ੇੜੀ ਬਣਾ ਰਿਹਾ, ਨਸ਼ੇ ਕਰਵਾ ਰਿਹਾ, ਚੋਰ ਬਣਾ ਰਿਹਾ, ਸਾਧ ਸੰਗਤ ਜੀ ਦੁਰਾਚਾਰੀ ਬਣਾ ਰਿਹਾ। ਤਾਈਓ ਸਤਿਗੁਰੂ ਨਾਨਕ ਸਾਹਿਬ ਨੇ ਕਿਹਾ ਨਾ, ਮਨ ਜੀਤੇ ਜਗ ਜੀਤ। ਭਾਈ ਇਸ ਮਨ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰੀਏ ਤਾਂ ਸਾਧ ਸੰਗਤ ਜੀ ਸਾਡੇ ਬੱਚਿਆਂ ਦਾ ਵੀ ਭਲਾ ਹੋਵੇਗਾ, ਸਾਡਾ ਵੀ ਭਲਾ ਹੋਵੇਗਾ। ਬਹੁਤੇ ਮੇਰੇ ਭਰਾ ਭੈਣ ਨੇ ਨਾ ਸਾਧ ਸੰਗਤ ਜੀ, ਬੱਚਾ ਜਦੋਂ ਗਲਤੀ ਕਰੇ ਉਹਨਾਂ ਨੂੰ ਕੁੱਟਣ ਲੱਗ ਜਾਂਦੇ ਨੇ, ਬੜਾ ਕੁੱਟਦੇ ਨੇ। ਪਰ ਸਾਧ ਸੰਗਤ ਜੀ ਭੁੱਲ ਜਾਂਦੇ ਨੇ ਕਿ ਭਾਈ ਬੱਚੇ ਦਾ ਜੋ ਮਨ ਹੈ ਉਹ ਕੰਟਰੋਲ ਦੇ ਵਿੱਚ ਨਹੀਂ ਹੈ। ਇਹ ਬੱਚਿਆਂ ਨੂੰ ਸਿਖਾਉਣਾ ਕਿ ਆਪਣੇ ਮਨ ਨੂੰ ਕਿਵੇਂ ਕੰਟਰੋਲ ਕਰਨਾ। ਬੱਚੇ ਸਾਧ ਸੰਗਤ ਜੀ ਭਟਕਣ ਲੱਗ ਜਾਂਦੇ ਨੇ, ਉਹਨਾਂ ਦਾ ਕਸੂਰ ਨਹੀਂ ਹੈ, ਉਹਨਾਂ ਦੇ ਅੰਦਰ ਹੀ ਇਹੋ ਜਿਹੀਆਂ ਗੱਲਾਂ ਚੱਲੀਆਂ ਗਈਆਂ ਜਿਹੜੀਆਂ ਉਹਨਾਂ ਦੇ ਕੰਟਰੋਲ ਤੋਂ ਬਾਹਰ ਹੈ। ਤੇ ਭਾਈ ਜੇ ਕੋਈ ਬੱਚਾ ਸ਼ਰਾਰਤੀ ਹੈ, ਗਲਤ ਦਿਸ਼ਾ 'ਚ ਚੱਲ ਪਿਆ, ਅਗਰ ਉਹਨੂੰ ਸੁਧਾਰਨਾ ਚਾਹੁੰਦੇ ਹੋ ਸਾਧ ਸੰਗਤ ਜੀ, ਤਾਂ ਮਾਤਾ ਪਿਤਾ ਦਾ ਡਰ ਹੋਣਾ ਬਹੁਤ ਜ਼ਰੂਰੀ ਹੈ। ਉਹਨੂੰ ਮਾਰਨ ਨਾਲੋਂ ਉਹਦੇ ਮਨ ਨੂੰ ਬਦਲਣ ਦੀ ਕੋਸ਼ਿਸ਼ ਕਰੋ। ਸਤਿਗੁਰਾਂ ਨੇ ਇਹੀ ਸਮਝਾਇਆ, ਦੁਰਮਤ ਕਾ ਤਿਆਗਨ ਕਰੋ, ਕਿ ਭਾਈ ਜੋ ਮਨ ਦੇ ਵਿੱਚ ਬੁਰੀ ਭਾਵਨਾ ਹੈ, ਬੁਰੀ ਸੋਚ ਹੈ, ਉਹਦਾ ਤਿਆਗ ਕਰਨਾ ਸਾਧ ਸੰਗਤ ਜੀ, ਫਿਰ ਸਾਡੀ ਜ਼ਿੰਦਗੀ ਸਫਲ ਹੋਵੇਗੀ। ਸੋ ਭਾਈ ਇੰਨੀਆਂ ਕੁ ਬੇਨਤੀਆਂ ਅੱਜ ਦੀਆਂ ਪ੍ਰਵਾਨ ਕਰਨਾ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਅਪਾਰ ਕਿਰਪਾ ਕੀਤੀ ਹੈ। ਅੱਜ ਸਾਧ ਸੰਗਤ ਜੀ ਦੂਸਰੀ ਤਿਥੀ ਦੇ ਵਿੱਚ ਸਤਿਗੁਰਾਂ ਨੇ ਸਾਨੂੰ ਸਮਝਾਇਆ ਹੈ ਕਿ ਆਪਾਂ ਗੁਰੂਆਂ ਦੀ ਗੱਲਾਂ ਮੰਨਣੀਆਂ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਿੰਨੇ ਵਚਨ ਨੇ ਉਹ ਵਚਨ ਮੰਨਣੇ ਨੇ। ਤੇ ਸਾਧ ਸੰਗਤ ਜੀ ਜੋ ਵਚਨ ਮੰਨਦਾ ਹੈ ਨਾ, ਉਹ ਪਰਫੈਕਟ ਚੇਲਾ ਹੁੰਦਾ, ਪਰਫੈਕਟ ਸ਼ਿਸ਼ ਹੈ। ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ, ਉਹੀ ਪਰਫੈਕਟ ਹੈ ਜੋ ਗੁਰੂ ਦੇ ਵਚਨ ਮੰਨਦਾ। ਤੇ ਆਪਾਂ ਦੁਰਮਤ ਨੂੰ ਤਿਆਗੀਏ ਤੇ ਗੁਰਮਤ ਨੂੰ ਅਪਣਾ ਲਈਏ। ਭਾਵ ਸਾਡੇ ਮਨ 'ਚ ਜਿੰਨੇ ਵੀ ਦਵੈਸ਼ ਨੇ ਸਭ ਬਾਹਰ ਕੱਢ ਦਈਏ ਤੇ ਇਹਦੇ ਅੰਦਰ ਗੁਰੂ ਦੇ ਵਚਨ ਵਸਾ ਲਈਏ। ਇਹੀ ਸਾਧ ਸੰਗਤ ਜੀ ਭਗਤੀ ਦਾ ਮਾਰਗ ਹੈ। ਕੰਮ ਧੰਦਾ ਕਰੋ, ਬੱਚਿਆਂ ਨੂੰ ਪੜ੍ਹਾਓ ਲਿਖਾਓ, ਇਮਾਨਦਾਰੀ ਨਾਲ ਪੈਸੇ ਕਮਾਓ, ਮਾਤਾ ਪਿਤਾ ਦੀ ਸੇਵਾ ਕਰੋ, ਸਾਧ ਸੰਗਤ ਜੀ ਮਾਨਵਤਾ ਦੀ ਸੇਵਾ ਕਰੋ, ਇਮਾਨਦਾਰੀ ਨਾਲ ਜ਼ਿੰਦਗੀ ਬਤੀਤ ਕਰੋ, ਉਸ ਮਾਲਿਕ ਦਾ ਸਵਾਸ ਸਵਾਸ ਸਿਮਰਨ ਕਰਦੇ ਰਹੋ। ਤੇ ਇਸ ਕੰਮ ਵਾਸਤੇ ਸਾਡਾ ਇੱਕ ਰੁਪਿਆ ਨਹੀਂ ਲੱਗਦਾ ਜੋ ਪ੍ਰਮਾਤਮਾ ਦੀ ਭਗਤੀ ਹੈ।
ਸਤਿਗੁਰਾਂ ਨੇ ਕਹਿਣਾ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਸੋ ਭਾਈ ਵਹਿਮਾਂ ਭਰਮਾਂ ਅਡੰਬਰਾਂ ਪਖੰਡਾਂ ਚੋਂ ਬਚ ਕੇ ਉਸ ਮਾਲਿਕ ਨਾਲ ਜੁੜੋ ਜੋ ਮਾਲਿਕ ਤੁਹਾਡੇ ਅੰਦਰ ਬੈਠਾ ਹੈ। ਸੋ ਇੰਨੀ ਕੁ ਬੇਨਤੀਆਂ ਪ੍ਰਵਾਨ, ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ ਸਤਨਾਮ ਸੋਹੰ ਸਤਨਾਮ ਜੀ।